POSU-NAMA channel ਤੇ ਆਪ ਸਭ ਦਾ ਸਵਾਗਤ ਹੈ। ਬਿਨਾਂ ਰੱੱਖੜੀ ਬੰਨਿਆਂ ਦੇਸ਼ ਦੀਆਂ ਕਰੌੜਾਂ ਭੈਣਾਂ ਦੀ ਰਾਖੀ ਕਰ ਗਏ ਡਾਕਟਰ BR Ambedkar ਸਾਹਿਬ। ਉਹਨਾਂ ਨੇ ਇੱਕ ਇਹੋ ਜਿਹਾ ਕਾਨੂੰਨ, ਇੱਕ ਇਹੋ ਜਿਹੇ ਅਧਿਕਾਰ ਦਿੱਤੇ ਨੇ, ਜਿਨ੍ਹਾਂ ਅਧਿਕਾਰਾਂ ਦੀ ਵਰਤੋਂ ਕਰਕੇ ਅੱਜ ਸਾਡੀਆਂ ਭੈਣਾਂ ਸਮਾਜ ਦੇ ਵਿੱਚ ਉੱਚਾ ਸਿਰ ਚੱਕ ਕੇ ਲੰਘਦੀਆਂ ਨੇ, ਵਿਚਰਦੀਆਂ ਨੇ, ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੀਆਂ ਨੇ। ਤੁਸੀਂ ਵੇਖੋ, ਐਜੂਕੇਸ਼ਨ ਦਾ ਖੇਤਰ ਹੋਵੇ, ਸਪੋਰਟਸ ਦਾ ਖੇਤਰ ਹੋਵੇ ਜਾਂ ਨੌਕਰੀਆਂ ਦਾ ਖੇਤਰ ਹੋਵੇ, ਕਿਸੇ ਖੇਤਰ ਦੇ ਵਿੱਚ ਵੀ ਤੁਸੀਂ ਨਜ਼ਰ ਮਾਰੋ, ਤੁਹਾਨੂੰ ਭੈਣਾਂ ਹੀ ਭੈਣਾਂ ਨਜ਼ਰ ਆਉਣਗੀਆਂ। ਦੇਸ਼ ਦੀ ਤਰੱਕੀ ਦੇ ਵਿੱਚ, ਦੇਸ਼ ਦੀ ਰਾਖੀ ਦੇ ਵਿੱਚ ਕਦੇ ਕਿਸੇ ਨੇ ਸੁਣਿਆ ਸੀ ਕਿ ਦੇਸ਼ ਦੀ ਰਾਖੀ ਲਈ 24 ਘੰਟੇ ਤਤਪਰ ਰਹਿੰਦੀਆਂ ਨੇ ਸਾਡੀਆਂ ਭੈਣਾਂ, ਜਿਹੜੀਆਂ ਕਿ ਫੌਜ ਵਿੱਚ ਹੋਈਆਂ ਨੇ? ਅਲੱਗ-ਅਲੱਗ, ਕੋਈ CRPF ਵਿੱਚ ਹੈ, ਕੋਈ ਪੰਜਾਬ ਪੁਲਿਸ ਦੇ ਵਿੱਚ ਹੈ, ਕੋਈ BSF ਦੇ ਵਿੱਚ ਹੈ। ਜਿਸ ਤਰ੍ਹਾਂ ਦੇ ਮਰਜ਼ੀ ਹਾਲਾਤ ਕਿਉਂ ਨਾ ਹੋਣ, ਡਟ ਕੇ ਖੜੀਆਂ ਹੁੰਦੀਆਂ ਨੇ ਦੇਸ਼ ਦੀਆਂ ਸਾਡੀਆਂ ਭੈਣਾਂ। ਇਹ ਅਧਿਕਾਰ ਦਿੱਤਾ ਕਿਸ ਨੇ ਹੈ? ਸਵਾਲ ਤਾਂ ਇਹ ਹੈ ਕਿ ਉਹਨਾਂ ਨੇ ਤਾਂ ਕਿਸੇ ਤੋਂ ਰੱੱਖੜੀ ਨਹੀਂ ਬੰਨ੍ਹਾਈ, ਉਹਨਾਂ ਨੇ ਕਿਸੇ ਦੇ ਨਾਲ ਵਿਤਕਰਾ ਨਹੀਂ ਕੀਤਾ ਹੈ। ਉਹਨਾਂ ਨੇ ਹਰ ਇੱਕ ਧੀ ਭੈਣ ਨੂੰ ਇਹੀ ਕਿਹਾ, ਇਹ ਅਧਿਕਾਰ ਦਿੱਤਾ ਹੈ ਕਿ ਤੁਸੀਂ ਪੜ੍ਹੋ, ਜੁੜੋ ਔਰ ਸੰਘਰਸ਼ ਕਰੋ। ਦੇਸ਼ ਦੀ ਤਰੱਕੀ ਲਈ ਸੰਘਰਸ਼ ਕਰਨਾ ਚਾਹੀਦਾ ਹੈ, ਸਮਾਜ ਦੀ ਤਰੱਕੀ ਲਈ ਸੰਘਰਸ਼ ਕਰਨਾ ਚਾਹੀਦਾ ਹੈ, ਐਜੂਕੇਟ ਹੋਣਾ ਚਾਹੀਦਾ ਹੈ, ਤਾਂ ਕਿ ਤੁਹਾਡੀ ਐਜੂਕੇਸ਼ਨ ਦਾ ਤੁਹਾਨੂੰ ਤਾਂ ਫਾਇਦਾ ਹੋਵੇ, ਉਸ ਦਾ ਸਮਾਜ ਨੂੰ ਵੀ ਫਾਇਦਾ ਹੋਵੇ। ਸੋ ਅੱਜ ਡਾਕਟਰ BR Ambedkar ਸਾਹਿਬ ਨੇ ਜੋ ਅਧਿਕਾਰ ਸਾਡੀਆਂ ਭੈਣਾਂ ਨੂੰ ਦਿੱਤੇ ਆ, ਤੁਸੀਂ ਦੇਖੋ, ਪਹਿਲਾਂ ਤਾਂ ਪੜ੍ਹਨ ਲਿਖਣ ਦਾ ਉਹਨਾਂ ਨੂੰ ਅਧਿਕਾਰ ਹੀ ਨਹੀਂ ਸੀਗੇ। ਕੁਝ ਘਟੀਆ ਸੋਚ ਦੇ ਲੋਕ ਜਿਹੜੇ ਨੇ, ਔਰ ਉਹ ਨਹੀਂ ਚਾਹੁੰਦੇ ਸੀਗੇ ਕਿ ਕੋਈ ਵੀ ਧੀ ਭੈਣ ਪੜ੍ਹੇ ਲਿਖੇ ਔਰ ਸਾਡੇ ਬਰਾਬਰ ਹੋਵੇ। ਔਰ ਜਦੋਂ ਇਸ ਦਾ ਬੀੜਾ ਜੋਤੀਬਾ ਫੂਲੇ, ਸਾਵਿਤਰੀਬਾ ਫੂਲੇ ਜੀ ਨੇ ਚੁੱਕਿਆ, ਤਾਂ ਇਹਨਾਂ ਲੋਕਾਂ ਨੇ ਉਸ ਦਾ ਡਟ ਕੇ ਵਿਰੋਧ ਕੀਤਾ ਕਿ ਕਿਉਂ ਇਹ ਕਰ ਰਹੇ ਨੇ। ਜਦੋਂ ਸਾਵਿਤਰੀਬਾ ਫੂਲੇ ਪੜ੍ਹਾਉਣ ਜਾਇਆ ਕਰਦੇ ਸੀ, ਤਾਂ ਲੋਕ ਉਹਨਾਂ ਦੇ ਉੱਪਰ ਗੋਬਰ ਮਾਰਿਆ ਕਰਦੇ ਸੀ, ਚਿੱਕੜ ਸੁੱਟਿਆ ਕਰਦੇ ਸੀ, ਕੂੜਾ ਸੁੱਟਿਆ ਕਰਦੇ ਸੀ, ਤਾਂ ਕਿ ਇਹ ਆਪਣੀ ਵਿਚਾਰਧਾਰਾ ਤੋਂ ਥਿੜਕ ਜਾਣ। ਸਾਵਿਤਰੀਬਾਈ ਫੂਲੇ ਤਾਂ ਜੋਤੀਬਾ ਫੂਲੇ ਆਪਣੀ ਵਿਚਾਰਧਾਰਾ ਦੇ ਦ੍ਰਿੜ ਤੇ ਅੜੇ ਰਹੇ। ਉਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਉਸੇ ਜੋਤ ਨੂੰ ਅੱਗੇ ਤੋਰਿਆ, ਫਿਰ ਜੋਤ ਦੇ ਨਾਲ ਜੋਤ ਮਿਲੀ। ਡਾਕਟਰ BR Ambedkar ਸਾਹਿਬ ਨੇ ਉਹਨਾਂ ਨੂੰ ਤਾਂ ਠੱਪਾ ਹੀ ਲਾ ਦਿੱਤਾ, ਸੰਵਿਧਾਨ ਦੇ ਵਿੱਚ ਹੀ ਲਿਖ ਦਿੱਤਾ ਹੈ ਕਿ ਭਾਈ ਕੋਈ ਵੀ ਐਜੂਕੇਸ਼ਨ ਤੋਂ ਵਾਂਝਾ ਨਹੀਂ ਰਹਿ ਸਕਦਾ ਹੈ, ਹਰ ਇੱਕ ਨੂੰ ਐਜੂਕੇਸ਼ਨ ਦੀ ਜ਼ਰੂਰਤ ਹੈ। ਸੋ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ, ਜਿਵੇਂ ਪੰਜੇ ਉਂਗਲਾਂ ਕਦੇ ਬਰਾਬਰ ਨਹੀਂ ਹੁੰਦੀਆਂ, ਸਮਾਜ ਦੇ ਵਿੱਚ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਲੋਕ ਬਕਾਇਦਾ ਤੌਰ ਤੇ ਨਹੀਂ ਚਾਹੁੰਦੇ ਸੀ ਕਿ ਔਰਤਾਂ ਅੱਗੇ ਵਧਣ, ਐਜੂਕੇਟ ਹੋਣ। ਉਹ ਨਹੀਂ ਚਾਹੁੰਦੇ ਸੀ। ਉਹ ਕਿਹੜੇ ਲੋਕ ਸੀ? ਕੁਛ ਇੱਕ ਘਟੀਆ ਸੋਚ ਦੇ ਮਾਲਕ, ਜਿਸ ਕਰਕੇ ਬ੍ਰਾਹਮਣਵਾਦੀ ਸੋਚ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਸਭ ਤੋਂ ਜ਼ਿਆਦਾ ਦੇਸ਼ ਦੀ ਉੱਨਤੀ ਤਰੱਕੀ ਵਿੱਚ ਸਾਡੀਆਂ ਧੀਆਂ ਭੈਣਾਂ ਦਾ ਯੋਗਦਾਨ ਹੈ। ਲੇਕਿਨ ਅੱਜ ਦਾ ਰੱਖੜੀ ਦਾ ਤਿਉਹਾਰ ਹੈ, ਇੱਕ ਟਾਈਟਲ ਮੈਨੂੰ ਬਹੁਤ ਅੱਛਾ ਲੱਗਾ ਸੀ। ਮੈਂ ਚਾਹੁੰਦਾ ਸੀ ਕਿ ਬਾਬਾ ਸਾਹਿਬ ਦੀ ਜ਼ਿੰਦਗੀ ਦੇ ਨਾਲ, ਸੰਵਿਧਾਨ ਦੇ ਨਾਲ ਉਹਨਾਂ ਨੇ ਸਾਡੀ ਭੈਣਾਂ ਦੀ ਰੱਖਿਆ ਕਿਸ ਤਰ੍ਹਾਂ ਕੀਤੀ। ਉਹਨਾਂ ਨੇ ਕਿਸੇ ਤੋਂ ਰੱਖੜੀ ਨਹੀਂ ਬਣਾਈ, ਕਿਸੇ ਤੋਂ ਕੁਝ ਨਹੀਂ ਬਣਾਇਆ, ਸਿਰਫ ਉਹਨਾਂ ਨੇ ਸਮਾਜ ਵਿੱਚ ਵਿਚਰਦੀਆਂ ਸਾਡੀਆਂ ਧੀਆਂ ਭੈਣਾਂ ਦੇ ਦਰਦ ਨੂੰ ਮਹਿਸੂਸ ਕੀਤਾ ਹੈ ਔਰ ਲਿਖ ਦਿੱਤਾ ਸੰਵਿਧਾਨ ਕਿ ਜਾਓ ਮੇਰੀਓ ਬੱਚਿਓ, ਤੁਸੀਂ ਪੜ੍ਹੋ, ਲਿਖੋ ਔਰ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਓ। ਅੱਜ ਕਿਸੇ ਵੀ ਖੇਤਰ ਵਿੱਚ ਚਲੇ ਜਾਓ, ਕਿਸੇ ਵੀ ਡਿਪਾਰਟਮੈਂਟ ਵਿੱਚ ਚਲੇ ਜਾਓ, ਸਾਡੀਆਂ ਭੈਣਾਂ ਬੜੀ ਇੱਜ਼ਤ ਤੇ ਬੜੇ ਸਨਮਾਨ ਤਰੀਕੇ ਨਾਲ ਸਰਵਿਸ ਕਰਦੀਆਂ ਨਜ਼ਰ ਆ ਰਹੀਆਂ ਨੇ। ਔਰ ਇਹ ਸਾਰੇ ਦਾ ਸਾਰਾ ਬੀੜਾ ਜਿਹੜਾ ਹੈ ਉਹ ਡਾਕਟਰ BR AMBADKAR ਸਾਹਿਬ ਦੇ ਲਿਖੇ ਸੰਵਿਧਾਨ ਤੇ ਦਿੱਤੇ ਹੋਏ ਅਧਿਕਾਰਾਂ ਦੇ ਵਿੱਚ ਆਉਂਦਾ ਹੈ। ਸੋ ਦੋਸਤੋ, ਕਿਹੋ ਜਿਹੀ ਲੱਗੀ ਗੱਲਬਾਤ? POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।